Doordarshan ਦੇ ਪ੍ਰੋਗਰਾਮ ਪਬਲਿਕ ਟਾਈਮ ਵਿੱਚ ਸਵਾਗਤ ਕਰਦੇ ਹਾਂ। ਦੋਸਤੋ, ਇਸ ਪ੍ਰੋਗਰਾਮ ਦੇ ਦੌਰਾਨ ਅਸੀਂ ਤੁਹਾਨੂੰ ਵੱਖ-ਵੱਖ ਖੂਬਸੂਰਤ ਥਾਵਾਂ ਤੇ ਲੈ ਕੇ ਜਾਂਦੇ ਹਾਂ ਤੇ ਉਹਨਾਂ ਥਾਵਾਂ ਦੀ ਸੈਰ ਕਰਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਲੁਧਿਆਣਾ ਦੇ ਰੋਜ਼ ਗਾਰਡਨ। ਅਸੀਂ ਇਸ ਗਾਰਡਨ ਦੇ ਬਾਰੇ ਤੁਹਾਨੂੰ ਦੱਸਾਂਗੇ ਕਿ ਇਸ ਦਾ ਇਤਿਹਾਸ ਦੇ ਵਿੱਚ ਕੀ ਮਹੱਤਵ ਹੈ, ਇਤਿਹਾਸ ਦੇ ਨਾਲ ਇਹ ਗਾਰਡਨ ਕਿਸ ਤਰ੍ਹਾਂ ਜੁੜਿਆ ਹੋਇਆ ਔਰ ਇੱਥੇ ਜਿੰਨੇ ਵੀ ਲੋਕ ਨੇ ਉਹਨਾਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ। ਆਓ ਕਰਦੇ ਹਾਂ ਸੈਰ ਰੋਜ਼ ਗਾਰਡਨ ਦੀ, ਆਓ ਚਲੀਏ। ਜੀ ਦਰਸ਼ਕੋ, ਤੁਹਾਨੂੰ ਅਸੀਂ ਦੱਸ ਦਈਏ ਕਿ ਸਾਡਾ ਅੱਜ ਦਾ ਪਬਲਿਕ ਟਾਈਮ ਦਾ ਜੋ ਵਿਸ਼ਾ ਹੈ ਉਹ ਇਹ ਹੈ ਲਵ ਮੈਰਿਜ ਕਿ ਅਰੇਂਜ ਮੈਰਿਜ। ਇੱਥੇ ਕੁਝ ਲੋਕ ਨੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਜੀ ਨਮਸਕਾਰ।
ਸਤਿ ਸ਼੍ਰੀ ਅਕਾਲ ਮੈਡਮ। ਸਤਿ ਸ਼੍ਰੀ ਅਕਾਲ ਜੀ।
ਜੀ, ਅਸੀਂ ਸਵਾਗਤ ਕਰਦੇ ਹਾਂ, ਪ੍ਰੋਗਰਾਮ ਪਬਲਿਕ ਟਾਈਮ ਹੈ। ਸਾਡੇ ਕੋਲ ਕੁਝ ਸਵਾਲ ਨੇ ਤੁਹਾਡੇ ਲਈ।
ਜੀ।
ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਇਸ ਗਾਰਡਨ ਦੇ ਵਿੱਚ ਕਦੋਂ ਤੋਂ ਆਉਂਦੇ ਹੋ?
ਬਹੁਤ ਅਰਸਾ ਹੋ ਗਿਆ ਮੈਡਮ। ਇੱਥੇ ਜਦੋਂ ਮੇਰੀ ਸਰਵਿਸ ਸੀਗੀ ਉਦੋਂ ਵੀ ਆਉਂਦੇ ਹੁੰਦੇ ਸੀਗੇ ਤੇ ਹੁਣ ਮੈਂ ਰਿਟਾਇਰ ਹੋ ਗਿਆ ਤੇ ਇਹ ਤਾਂ ਸਾਡੀ ਲਾਈਫ ਹੈ, ਲਾਈਫ ਲਾਈਨ ਹੈ ਰੋਜ਼ ਗਾਰਡਨ ਤਾਂ ਸਾਡੀ। ਤੇ ਮੇਰੇ ਨਾਲ ਸਾਡੇ ਹੋਰ ਕਾਫੀ ਰਿਟਾਇਰਡ ਪਰਸਨ ਨੇ ਔਰ ਇੰਡਸਟਰੀ ਦੇ ਬੰਦੇ ਨੇ ਔਰ ਕਾਫੀ ਲੋਕ ਨੇ, ਬਹੁਤ ਲੋਕ ਨੇ ਜਿਹੜੇ ਇੱਥੇ ਆਉਂਦੇ ਨੇ ਰੋਜ਼ ਗਾਰਡਨ ਔਰ ਅਸੀਂ ਡੇਲੀ ਆਉਂਦੇ ਹਾਂ।
ਔਰ ਇਹਦੇ ਇਤਿਹਾਸ ਦੇ ਨਾਲ ਵੀ ਸੰਬੰਧ ਦੱਸੇ ਜਾਂਦੇ ਨੇ, ਅਕੋਰਡਿੰਗ ਟੂ you ਕੀ ਇਤਿਹਾਸ ਹੈ ਇਸ ਗਾਰਡਨ ਦਾ?
ਉੱਨੀ ਸੌ ਬਾਹਠ ਦੇ ਵਿੱਚ ਇਹ ਬਣਿਆ ਸੀਗਾ ਇਹ ਰੋਜ਼ ਗਾਰਡਨ ਔਰ ਮੇਨ ਮਕਸਦ ਤਾਂ ਇਹੀ ਸੀਗਾ ਕਿ ਆ ਕੇ ਅਸੀਂ ਸਕੂਨ ਪਾ ਸਕੀਏ।
ਜੀ।
ਇੱਥੇ ਦੇਖੋ ਕਿ ਬਾਹਰਲੇ ਸਾਡੇ ਜਿਹੜਾ ਹੈਗਾ ਆ ਸਾਡਾ ਸ਼ਹਿਰ ਹੈ, ਉਸ ਤੋਂ ਤੁਹਾਨੂੰ ਇੱਥੇ ਦਾ ਟੈਂਪਰੇਚਰ ਦੋ ਤਿੰਨ ਡਿਗਰੀ ਜਿਹੜਾ ਹੈਗਾ ਉਹ ਘੱਟ ਹੀ ਮਿਲੇਗਾ। ਵ੍ਰਿਕਸ਼ਾਂ ਦੀ ਐਨ ਛਾਂ ਹੈਗੀ ਆ, ਕੂਲ ਬਰੀਜ਼ ਜਿੱਦਾਂ ਕਹਿੰਦੇ ਆ ਨਾ।
ਸਾਡਾ ਅੱਜ ਪ੍ਰੋਗਰਾਮ ਪਬਲਿਕ ਟਾਈਮ ਦਾ ਜਿਹੜਾ ਵਿਸ਼ਾ ਹੈ ਉਹ ਹੈ ਲਵ ਮੈਰਿਜ ਕਿ ਅਰੇਂਜ ਮੈਰਿਜ। ਦੇਖੋ, ਇੱਕ ਸਮਾਂ ਸੀ ਜਦੋਂ ਅਰੇਂਜ ਮੈਰਿਜਸ ਹੋਇਆ ਕਰਦੀਆਂ ਸੀ, ਇੱਕ ਇਹ ਵੀ ਸਮਾਂ ਸੀ ਜਦੋਂ ਪਤਾ ਹੀ ਨਹੀਂ ਹੁੰਦਾ ਸੀ ਕਿ ਵਿਆਹ ਕਿਹਦੇ ਨਾਲ ਹੋਣਾ, ਜਦੋਂ ਘੁੰਡ ਚੱਕੋ ਤੇ ਉਦੋਂ ਹੀ ਪਤਾ ਲੱਗਦਾ ਸੀ ਕਿਹਦੇ ਨਾਲ ਹੋ ਗਿਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅੱਜ ਲਵ ਮੈਰਿਜਸ ਨੂੰ ਤਰਜੀਹ ਦਿੱਤੀ ਜਾਂਦੀ ਹੈ। ਅਕੋਰਡਿੰਗ ਟੂ you ਤੁਸੀਂ ਕੀ ਸਮਝਦੇ ਹੋ ਕਿ ਕਿਹੜੀ ਮੈਰਿਜ ਜ਼ਿਆਦਾ ਸਹੀ ਰਹਿੰਦੀ ਹੈ?
ਦੇਖੋ ਮੈਡਮ, ਮੈਂ ਲਵ ਮੈਰਿਜ ਹੋਵੇ ਚਾਹੇ ਅਰੇਂਜ ਮੈਰਿਜ, ਮੈਨੂੰ ਨਾ ਦੋ ਲਾਈਨਾਂ ਯਾਦ ਆ ਰਹੀਆਂ ਕਿ ਰਹਿ ਗਈ ਕੁਛ ਕਮੀ ਤੋ ਸ਼ਿਕਾਇਤ ਕਿਆ ਹੈ, ਇਸ ਜਹਾਂ ਮੇਂ ਸਭ ਅਧੂਰਾ ਹੈ ਮੁਕੰਮਲ ਕਿਆ ਹੈ।
ਅਰੇ ਕੀ ਬਾਤ ਹੈ, ਵੈਰੀ ਨਾਈਸ।
ਕਹਿਣ ਦਾ ਭਾਵ ਇਹ ਆ ਵੀ ਚਾਹੇ ਤੁਸੀਂ ਲਵ ਮੈਰਿਜ ਕਰੋ ਤੇ ਚਾਹੇ ਕਰੋ ਅਰੇਂਜਡ ਮੈਰਿਜ, ਲੇਕਿਨ ਕੁਛ ਨਾ ਕੁਛ ਕਮੀ ਤਾਂ ਹਰ ਜਗ੍ਹਾ ਰਹਿ ਜਾਂਦੀ ਹੈ। ਔਰ ਮੈਰਿਜ ਦਾ ਨਾਮ ਇਹ ਹੀ ਹੈ, ਚਾਹੇ ਲਵ ਹੋਵੇ ਚਾਹੇ ਸਾਡੀ ਅਰੇਂਜਡ ਮੈਰਿਜ ਹੋਵੇ, ਉਹਦਾ ਮਕਸਦ ਹੀ ਇਹ ਆ ਕਿ ਜੇ ਦੂਸਰੇ ਦੇ ਵਿੱਚ ਕੁਛ ਕਮੀ ਹੈ ਨਾ ਤਾਂ ਅਸੀਂ ਉਹਨੂੰ ਪੂਰਨ ਕਰਨ ਦੀ ਕੋਸ਼ਿਸ਼ ਕਰੀਏ।
ਪੂਰਕ ਇੱਕ ਦੂਸਰੇ ਦੇ ਬਣੀਏ ਅਸੀਂ, ਠੀਕ ਹੈ ਨਾ? ਜਦੋਂ ਅਸੀਂ ਇੱਕ ਪੂਰਕ ਬਣ ਜਾਵਾਂਗੇ ਤਾਂ ਚਾਹੇ ਲਵ ਹੈ ਤੇ ਚਾਹੇ ਅਰੇਂਜਡ ਹੈ, ਤੇ ਉਹ ਮੈਰਿਜ ਜਿਹੜੀ ਸਕਸੈਸਫੁਲ ਹੋਏਗੀ। ਹਾਂਜੀ,
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ, ਬਹੁਤ ਹੀ ਪੋਜ਼ਿਟਿਵ ਗੱਲਾਂ ਔਰ ਬੜੀ ਪਿਆਰੀ ਜੀ ਸਮਾਈਲ ਹੈ ਤੁਹਾਡੀ। ਵਿਮਲ ਸ਼ਿੰਗਾਰੀ ਜੀ, ਬਹੁਤ ਹੀ ਇੱਕ ਹੈਂਡਸਮ ਪਰਸਨੈਲਿਟੀ ਸਾਡੇ ਨਾਲ। ਅੱਛਾ ਵਿਮਲ ਜੀ, ਤੁਸੀਂ ਇਹ ਦੱਸੋ ਕਿ ਇਸ ਗਾਰਡਨ ਨਾਲ ਕੀ ਤੁਹਾਡੇ ਕੋਈ ਯਾਦਾਂ ਵੀ ਜੁੜੀਆਂ ਹੋਈਆਂ ਨੇ?
ਯਾਦਾਂ ਮੈਡਮ, ਇੱਥੇ ਰਾ ਸ਼ਾਮ ਨੂੰ ਅਸੀਂ ਰੋਜ਼ ਆਉਂਦੇ ਹਾਂ, ਤਕਰੀਬਨ ਸਵਾ ਕੁ ਸੌ ਬੰਦਾ ਅਸੀਂ ਇਕੱਠੇ ਹੁੰਦੇ ਹਾਂ ਸ਼ੈੱਡ ਦੇ ਵਿੱਚ, ਅਤੇ ਸ਼ਾਮ ਨੂੰ ਜਿੰਨੇ ਸੀਨੀਅਰ ਸਿਟੀਜ਼ਨਸ ਨੇ ਔਰ ਕੁਛ ਸਾਡੇ ਯੰਗਸਟਰਸ ਵੀ ਨੇ, ਮਿਲ ਕੇ ਅਸੀਂ ਇੰਜੋਏ ਕਰਦੇ ਹਾਂ, ਗਾਣਾ ਗਾਉਂਦੇ ਹਾਂ, ਨੱਚਦੇ ਹਾਂ, ਟੱਪਦੇ ਹਾਂ। ਸਾਡੀ ਰੋਜ਼ ਦੀ ਰੂਟੀਨ ਹੈ ਇਹ।
That's very good. ਨੱਚਣਾ ਟੱਪਣਾ ਉਦੋਂ ਵਧੀਆ ਲੱਗਦਾ ਜਦੋਂ ਸਾਡੀ ਮੈਰਿਜ ਬੜੀ ਚੰਗੀ ਚੱਲ ਰਹੀ ਹੋਵੇ, ਹੈ ਨਾ, ਪਟੜੀ ਦੇ ਉੱਤੇ ਗੱਡੀ ਸਾਡੀ ਚੱਲ ਰਹੀ ਹੋਵੇ। ਸੋ ਸਾਡਾ ਅੱਜ ਦਾ ਵਿਸ਼ਾ ਤਾਂ ਇਹੀ ਹੈ ਕਿ ਲਵ ਮੈਰਿਜ ਜਾਂ ਫਿਰ ਅਰੇਂਜ ਮੈਰਿਜ। ਜਿਵੇਂ ਇਹਨਾਂ ਨੇ ਵੀ ਜਵਾਬ ਦਿੱਤਾ, ਤੁਹਾਡੇ ਦੋਸਤ ਨੇ ਵੀ, ਤੁਸੀਂ ਕੀ ਕਹੋਗੇ, ਲਵ ਮੈਰਿਜ ਚੰਗੀ ਹੁੰਦੀ ਕਿ ਅਰੇਂਜ ਮੈਰਿਜ ਚੰਗੀ ਹੁੰਦੀ ਹੈ?
ਮੈਂ ਜਿੱਦਾਂ ਇਹਨਾਂ ਨੇ ਇੱਕ ਸ਼ੇਰ ਦੇ ਵਿੱਚ ਆਪਣਾ ਜਵਾਬ ਦਿੱਤਾ, ਮੈਂ ਤੁਹਾਨੂੰ ਇੱਕ ਗਾਣੇ 'ਚ ਜਵਾਬ ਦੇ ਦਿੰਦਾ ਮੈਂ। कभी किसी को मुकम्मल जहाँ नहीं मिलता, कभी किसी को ज़मीं तो कभी आसमां नहीं मिलता। ਤੇ ਇਹ ਸਭ ਕੁਝ ਚੱਲਦਾ ਹੀ ਰਹਿੰਦਾ। ਤੁਸੀਂ ਅਰੇਂਜ ਕਰੋ ਜਾਂ ਲਵ ਕਰੋ, ਬਾਅਦ 'ਚ ਤਾਂ ਲਵ ਹੀ ਹੋਣਾ। ਜੇ ਤੁਸੀਂ ਲਵ ਨਹੀਂ ਕਰੋਗੇ ਤਾਂ ਅਰੇਂਜ ਕੀਤੀ ਵੀ ਖਰਾਬ ਹੈ ਤੇ ਲਵ ਕੀਤਾ ਵੀ ਖਰਾਬ ਹੈ।
ਕੀ ਬਾਤ।
ਇਸ ਲਈ ਤੁਹਾਨੂੰ ਤਾਂ ਮਤਲਬ ਲਵ ਕਰਨਾ ਹੀ ਪੈਣਾ, ਅਲਟੀਮੇਟਲੀ ਲਵ ਤੇ ਹੀ ਜਾਣਾ ਪੈਣਾ।
ਅਰੇ ਵਾਹ। ਦਰਸ਼ਕੋ, ਇਹਨਾਂ ਨੇ ਲਵ ਮੈਰਿਜ, ਅਰੇਂਜ ਮੈਰਿਜ ਦੇ ਨਾਲ ਨਾਲ ਗੀਤ ਦੀ ਵੀ ਗੱਲ ਕੀਤੀ ਹੈ। ਇਹਨਾਂ ਕੋਲੋਂ ਕਿਉਂ ਨਾ ਅਸੀਂ ਇੱਕ ਗੀਤ ਸੁਣ ਲਈਏ ਦੋਨਾਂ ਦੋਸਤਾਂ ਦੇ ਕੋਲੋਂ। ਜੀ, ਤੁਸੀਂ ਗੀਤ ਇਕੱਠੇ ਸੁਣਾਉਣਾ ਪਸੰਦ ਕਰੋਗੇ ਜਾਂ ਫਿਰ ਅਲੱਗ-ਅਲੱਗ?
ਗੀਤ ਤਾਂ ਇਕੱਲਾ ਹੀ ਗਾਵੇ ਤਾਂ ਵਧੀਆ ਲੱਗਦਾ ਮੈਡਮ।
ਜੀ ਜ਼ਰੂਰ, ਫਿਰ ਤੁਸੀਂ ਸ਼ੁਰੂ ਕਰੋ।
ਜੀ ਜੀ, ਤੁਸੀਂ ਜਿਹੜਾ ਤੁਹਾਡਾ ਟੌਪਿਕ ਤੁਸੀਂ ਦੱਸਿਆ ਅਰੇਂਜ ਤੇ ਲਵ ਮੈਰਿਜ, ਉਹਦਾ ਕਨਸੈਪਟ ਦੇ ਉੱਤੇ ਮੈਨੂੰ ਦੋ ਲਾਈਨਾਂ ਗਾਣੇ ਦੀਆਂ ਯਾਦ ਆ ਰਹੀਆਂ। ਹੈ ਦੁਨੀਆ ਉਸੀ ਕੀ, ਜ਼ਮਾਨਾ ਉਸੀ ਕਾ, ਮੁਹੱਬਤ ਮੇਂ ਜੋ ਹੋ ਗਿਆ ਹੋ ਕਿਸੀ ਕਾ। ਇਹਦਾ ਇੱਕ ਸਟੈਂਜਾ ਆ। ਹੈ ਸਜਦੇ ਕੇ ਕਾਬਿਲ ਹਰ ਵੋ ਦੀਵਾਨਾ, ਕਿ ਜੋ ਬਨ ਗਿਆ ਹੋ ਤਸਵੀਰ ਜਾਨਾਂ। ਹੈ ਸਜਦੇ ਕੇ ਕਾਬਿਲ ਹਰ ਵੋ ਦੀਵਾਨਾ, ਕਿ ਜੋ ਬਨ ਗਿਆ ਹੋ ਤਸਵੀਰ ਜਾਨਾਂ। ਕਰੋ ਇਹਤਰਾਮ ਉਸਕੀ ਦੀਵਾਨਗੀ ਕਾ, ਮੁਹੱਬਤ ਮੇਂ ਜੋ ਹੋ ਗਿਆ ਹੋ ਕਿਸੀ ਕਾ।
ਕਿਆ ਬਾਤ ਹੈ, ਹੈ ਦੁਨੀਆ ਉਸੀ ਕੀ, ਜ਼ਮਾਨਾ ਉਸੀ ਕਾ, ਮੁਹੱਬਤ ਮੇਂ ਜੋ ਹੋ ਗਿਆ ਹੋ ਕਿਸੀ ਕਾ। ਜੀ ਹਾਂ, ਤੁਸੀਂ ਕਿਹੜਾ ਗੀਤ ਸੁਣਾਉਣਾ ਸਾਨੂੰ?
ਮੈਂ ਤਾਂ ਇੱਕ ਰੂਹਾਨੀਅਤ ਤੇ ਸੁਣਾਉਣਾ ਚਾਹੁੰਦਾ ਮੈਂ। ओहरे ताल मिले नदी के जल में, नदी मिले सागर में, सागर मिले कौन से जल में, कोई जाने ना ओहरे ताल मिले नदी के जल में, नदी मिले सागर में, सागर मिले कौन से जल में, कोई जाने ना। ओहरे ताल मिले नदी के जल में। सूरज को धरती तरसे, धरती को चंद्रमा, धरती को चंद्रमा, पानी में सीप जैसे प्यासी हर आत्मा, प्यासी हर आत्मा। हो मितवारे पानी में सीप जैसे प्यासी हर आत्मा, बूंद छिपी किस बादल में कोई जाने ना। ओहरे ताल मिले नदी के जल में, नदी मिले सागर में, सागर मिले कौन से जल में, कोई जाने ना। Thank you.
ਦਰਸ਼ਕੋ, ਇਹ ਰੋਜ਼ ਗਾਰਡਨ ਹੈ ਤੇ ਇੱਕ ਬੜੇ ਪਿਆਰੇ ਪਿਆਰੇ ਚਿਹਰੇ ਇੱਥੇ ਸਾਨੂੰ ਦੇਖਣ ਨੂੰ ਮਿਲ ਰਹੇ ਨੇ। ਇੱਕ ਬੜੀ ਪਿਆਰੀ ਜਿਹੀ ਕੁੜੀ ਮੈਨੂੰ ਹੁਣੇ ਦਿਖਾਈ ਦਿੱਤੀ ਹੈ, ਅਸੀਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਹੈਲੋ ਜੀ, ਆਪਣਾ ਨਾਮ ਦੱਸੋ।
ਹੈਲੋ ਮੈਮ. Priya ma'am.
Priya, ਸਾਨੂੰ ਇਹ ਦੱਸੋ ਕਿ ਲਵ ਮੈਰਿਜ ਜ਼ਿਆਦਾ ਚੰਗੀ ਹੁੰਦੀ ਹੈ ਕਿ ਅਰੇਂਜ ਮੈਰਿਜ ਜ਼ਿਆਦਾ ਚੰਗੀ ਹੁੰਦੀ ਹੈ?
ਮੈਮ, ਅਕੋਰਡਿੰਗ ਟੂ ਦੋਨੋਂ ਹੀ ਬੈਟਰ ਨੇ ਆਪਣੀ ਆਪਣੀ ਜਗ੍ਹਾ 'ਤੇ, ਬਟ ਕਹਿ ਸਕਦੇ ਹਾਂ ਕਿ ਲਵ ਮੈਰਿਜ ਜ਼ਿਆਦਾ ਵਧੀਆ ਚੱਲਦੀ ਹੈ, ਕਿਉਂਕਿ ਬੋਇਜ਼ ਅਤੇ ਗਰਲਸ ਆਪਣੇ ਆਪ ਨੂੰ ਜਾਣ ਲੈਂਦੇ ਨੇ, ਇੱਕ ਦੂਜੇ ਦੀ ਕੰਪੈਟੀਬਿਲਟੀ ਨੂੰ ਜਾਣ ਲੈਂਦੇ ਨੇ, ਉਹਨਾਂ ਦੇ ਫਿਊਚਰ ਬਾਰੇ ਆਪਣੇ ਪਲਾਨ ਕਰ ਲੈਂਦੇ ਨੇ। ਅਰੇਂਜ ਮੈਰਿਜ ਦੇ ਵਿੱਚ ਇਹ ਹੈ ਕਿ ਉਹਨਾਂ ਦੇ ਫਾਦਰ ਮਦਰ ਡਿਸਕਸ ਕਰਦੇ ਨੇ, ਜਿਹਦੇ ਨਾਲ ਅੱਜ ਕੱਲ੍ਹ ਉਹ ਬੈਟਰ ਨਹੀਂ ਚੱਲ ਪਾਉਂਦੀਆਂ। ਅਸੀਂ ਦੇਖ ਰਹੇ ਹਾਂ, ਐਜ਼ ਅ ਪ੍ਰੋਫੈਸ਼ਨਲ ਮੈਂ ਇੱਕ ਕਾਉਂਸਲਰ ਹਾਂ, ਤਾਂ ਅਸੀਂ ਦੇਖਦੇ ਆ ਰਹੇ ਹਾਂ ਕਿ ਅੱਜ ਕੱਲ੍ਹ ਡਿਵੋਰਸ ਬਹੁਤ ਜ਼ਿਆਦਾ ਹੋ ਰਹੇ ਨੇ। ਉਹਦਾ ਕਾਰਨ ਇਹੀ ਹੈ ਕਿ ਮਦਰ ਫਾਦਰ ਦੇਖ ਲੈਂਦੇ ਨੇ, ਬਟ ਉਹ ਦੇਖਦੇ ਨਹੀਂ ਹੈ ਕਿ ਉਹ ਸਾਡੇ ਬੱਚੇ ਲਈ ਕਿੱਦਾਂ ਹੈ, ਸਾਡੇ ਬੱਚੇ ਨਾਲ ਕੰਪੈਟੀਬਲ ਹੈ ਕਿ ਸਾਡਾ ਬੱਚੇ ਦਾ ਫਿਊਚਰ, ਕੁਛ ਵੀ ਨਹੀਂ ਦੇਖਦੇ। ਪਰ ਜਦੋਂ ਅਸੀਂ ਇਹ ਚੀਜ਼ਾਂ ਦੇਖਦੇ ਹਾਂ, ਉਹਦੇ ਲਈ ਉਹ ਡਿਫਰੈਂਸ ਆ ਜਾਂਦਾ ਕਿ ਅਸੀਂ ਆਪਣੀ ਹੋਲ ਲਾਈਫ ਦੇਖ ਲੈਂਦੇ ਹਾਂ। ਤਾਂ ਕਰਕੇ ਬੈਟਰ ਹੈ ਲਵ ਮੈਰਿਜ ਵੀ ਕਹਿ ਸਕਦੇ ਹਾਂ ਕਿ ਬੈਟਰ ਹੈ। ਦੋਨੋਂ ਆਪਣੀ ਆਪਣੀ ਜਗ੍ਹਾ 'ਤੇ ਸਹੀ ਹੈ।
ਤਾਰਿਆਂ ਵਾਲੀ ਰਾਤ ਖਿੜੀ ਤੇ ਮੈਂ ਤਾਰੇ ਗਿਣ ਗਿਣ ਰੱਖਾਂ, ਦੂਰ ਦੁਰਾਡੇ ਓ ਮਾਹੀ ਆਉਣਾ ਤੇ ਮੇਰੀਆਂ ਨੀਂਦਰ ਭਰੀਆਂ ਅੱਖਾਂ। ਸਤ ਰੰਗ ਰੰਗੀਆ ਆਕਾਸ਼ ਮਾਹੀ ਦਾ, ਇੱਕ ਰੰਗ ਸਾਡੇ ਵਾਲਾ ਖਾਸ ਮਾਹੀ ਦਾ, ਸਤ ਰੰਗ ਰੰਗੀਆ ਆਕਾਸ਼ ਮਾਹੀ ਦਾ, ਇੱਕ ਰੰਗ ਸਾਡੇ ਵਾਲਾ ਖਾਸ ਮਾਹੀ ਦਾ। ਪਿਆਰ ਦੀ ਐ ਬਰਸਾਤ ਰੁਕਿਆ ਨੀ ਰੁਕਦੀ, ਹੋ ਜਾਂਦੀ ਬਰਬਾਦ ਰੁਕਿਆ ਨੀ ਰੁਕਦੀ। ਪਿਆਰ ਦੀ ਐ ਬਰਸਾਤ ਰੁਕਿਆ ਨੀ ਰੁਕਦੀ, ਹੋ ਜਾਂਦੀ ਬਰਬਾਦ ਰੁਕਿਆ ਨੀ ਰੁਕਦੀ। ਦੁਨੀਆ ਦੀ ਗੱਲ ਛੱਡੋ, ਦੁਨੀਆ ਕੀ ਕਹਿੰਦੀ, ਦਿਲ ਦੀ ਵੱਖਰੀ ਬਾਤ ਰੁਕਿਆ ਨੀ ਰੁਕਦੀ। ਪਿਆਰ ਦੀ ਐ ਬਰਸਾਤ ਰੁਕਿਆ ਨੀ ਰੁਕਦੀ। ਨੀ ਮੈਂ ਜੋਗਣ ਮਾਹੀ ਦੀ, ਨੀ ਮੈਂ ਜੋਗਣ ਮਾਹੀ।
ਹੈਲੋ ਜੀ।
Hello ma'am.
hello ma'am, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੀਨਾ ਢਿੱਲੋਂ।
ਇਹ ਸਾਡਾ ਪ੍ਰੋਗਰਾਮ ਹੈ ਪਬਲਿਕ ਟਾਈਮ ਔਰ ਸਾਡਾ ਅੱਜ ਦਾ ਇਹ ਵਿਸ਼ਾ ਹੈ ਕਿ ਲਵ ਮੈਰਿਜ ਚੰਗੀ ਹੁੰਦੀ ਹੈ ਕਿ ਅਰੇਂਜ ਮੈਰਿਜ। ਤੁਸੀਂ ਕੀ ਕਹੋਗੇ?
ਮੇਰੇ ਹਿਸਾਬ ਨਾਲ ਤਾਂ ਦੋਨੇ ਹੀ ਬੈਸਟ ਨੇ, ਬਟ ਅਰੇਂਜ ਮੈਰਿਜ ਠੀਕ ਹੈ।
ਜੀ, ਰੀਨਾ ਜੀ ਕਹਿ ਰਹੇ ਨੇ ਕਿ ਅਰੇਂਜ ਮੈਰਿਜ ਜਿਹੜੀ ਹੈ ਉਹ ਠੀਕ ਹੈ ਕਿਉਂਕਿ ਫੈਮਿਲੀ ਨਾਲ ਹੁੰਦੀ ਹੈ, ਤੇ ਜੇ ਤੁਹਾਨੂੰ ਲਵ ਹੋ ਗਿਆ, ਲਵ ਮੈਰਿਜ ਕਰਾਉਣੀ ਪਈ,
ਫਿਰ ਫੈਮਿਲੀ ਨੂੰ ਐਗਰੀ ਕਰਾਂਗੇ।
ਫਿਰ ਫੈਮਿਲੀ ਨੂੰ ਐਗਰੀ ਕਰਨਗੇ। That's very good.
ਕਿ ਫੈਮਿਲੀ Including ਹੋਣੀ ਬਹੁਤ ਜ਼ਰੂਰੀ ਹੈ।
ਜੀ ਹਾਂ, ਇਹ ਕਹਿੰਦੇ ਨੇ ਕਿ ਫੈਮਿਲੀ ਜਿਹੜੀ ਹੈ ਉਸ ਦੀ ਰਾਏ ਵੀ ਮਿਲਣੀ ਚਾਹੀਦੀ ਹੈ ਔਰ ਮਤਭੇਦ ਕੋਈ ਨਹੀਂ ਹੋਣਾ ਚਾਹੀਦਾ, ਔਰ ਲਵ ਮੈਰਿਜ ਨੂੰ ਇਹਨਾਂ ਨੇ ਚੰਗਾ ਵੀ ਕਿਹਾ ਹੈ ਔਰ ਬੁਰਾ ਵੀ ਨਹੀਂ ਕਿਹਾ। ਜੀ, ਸਾਡੇ ਨਾਲ ਇੱਕ ਹੋਰ ਰੋਜ਼ ਗਾਰਡਨ ਦੇ ਵਿੱਚ ਹੀ ਸੈਰ ਕਰਦੇ ਹੋਏ, ਨਾਮ ਦੱਸੋ ਜੀ ਆਪਣਾ।
Samaksh Malhotra.
ਸਮਕਸ਼ ਮਲਹੋਤਰਾ ਜੀ ਸਾਡੇ ਨਾਲ। ਸਮਕਸ਼ ਜੀ, ਤੁਸੀਂ ਇਹ ਦੱਸੋ ਕਿ ਲਵ ਮੈਰਿਜ ਚੰਗੀ ਹੁੰਦੀ ਹੈ ਕਿ ਅਰੇਂਜ ਮੈਰਿਜ ਚੰਗੀ ਹੁੰਦੀ ਹੈ?
ਦੇਖੋ, ਅ, ਜੇ ਮੈਂ ਆਪਣੀ ਜਨਰੇਸ਼ਨ ਦੀ ਗੱਲ ਕਰਾਂ ਤਾਂ ਡੈਫੀਨਿਟਲੀ ਲਵ ਮੈਰਿਜ ਜ਼ਿਆਦਾ ਚੰਗੀ ਹੁੰਦੀ ਹੈ, ਕਿਉਂਕਿ ਤੁਸੀਂ ਆਪਣੇ ਪਾਰਟਨਰ ਨੂੰ ਜਾਣਦੇ ਹੋ, ਪਛਾਣਦੇ ਹੋ, ਕੋਈ ਸਰਪ੍ਰਾਈਜ਼ ਐਲੀਮੈਂਟ ਨਹੀਂ ਰਹਿੰਦਾ ਵਿਆਹ ਤੋਂ ਬਾਅਦ। ਤਾਂ ਫਿਰ ਆਫ ਕੋਰਸ ਫੈਮਿਲੀ ਦੀ ਰਜ਼ਾਮੰਦੀ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਆਈ ਪ੍ਰੈਫਰ ਲਵ ਮੈਰਿਜ।
ਅੱਛਾ, you prefer love marriage.
ਹਾਂ, I think ਸਾਰੀ
ਇਹਦਾ ਮਤਲਬ ਤੁਸੀਂ ਲਵ ਮੈਰਿਜ ਹੀ ਕਰਾਉਣੀ ਹੈ।
ਅ, ਦੇਖੋ, ਅ, ਜਦੋਂ ਕੋਈ ਮਿਲ ਜਾਏਗਾ ਤਾਂ ਫਿਰ ਡੈਫੀਨਿਟਲੀ।
ਆਓ ਦਰਸ਼ਕੋ, ਕੁਝ ਹੋਰ ਲੋਕ ਵੀ ਨੇ ਇੱਥੇ, ਅਸੀਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲਵ ਮੈਰਿਜ ਚੰਗੀ ਹੁੰਦੀ ਹੈ ਕਿ arrange. Excuse me, it's Doordarshan Jalandhar, ਅਸੀਂ ਕੁਝ ਗੱਲ ਕਰਨਾ ਚਾਹਾਂਗੇ ਤੁਹਾਡੇ ਨਾਲ। ਇਹਨਾਂ ਨਾਲ ਕਰ ਲਈਏ? ਤੇ ਤੁਸੀਂ ਸੰਗਦੇ ਹੋ?
ਤੁਸੀਂ ਉਹਨਾਂ ਨਾਲ ਗੱਲ ਕਰ ਲਓ।
ਨਹੀਂ, ਤੁਸੀਂ ਨਹੀਂ ਕਰਨੀ ਗੱਲ ਸਾਡੇ ਨਾਲ?
ਨਹੀਂ, ਮੈਂ ਨਹੀਂ ਕਰਨੀ।
ਅੱਛਾ ਜੀ ਦਰਸ਼ਕੋ, ਕੁਝ ਇੰਨੇ ਵੀ ਲੋਕ ਸੈਂਸਿਟਿਵ ਜੀ, ਪਿਆਰੇ ਜਿਹੇ ਹੁੰਦੇ ਨੇ ਕਿ ਉਹ ਉਹ ਸੰਗਦੇ ਨੇ, ਉਹ ਕਹਿੰਦੇ ਉਹਨਾਂ ਨਾਲ ਗੱਲ ਕਰ ਲਓ, ਮੈਂ ਨਹੀਂ ਕਰਨੀ ਗੱਲ। <laughs> ਚਲੋ ਅਸੀਂ ਹੋਰ ਦੇਖ ਲੈਂਦੇ। ਐਕਸਕਿਊਜ਼ ਮੀ ਜੀ, ਗੱਲ ਕਰਨਾ ਚਾਹੋਗੇ ਤੁਸੀਂ ਟੀਵੀ ਤੇ? ਦੋਨੋਂ ਸੰਗਦੇ? ਚਲੋ ਸੰਗ ਕੇ ਦਿਖਾ ਦਿਓ
ਆਉਂਦਾ ਹੁਣ।
ਐਦਾਂ ਕਰਕੇ। ਜੀ ਕਰ ਲਓ ਗੱਲ ਤੁਸੀਂ, ਮੈਨੂੰ ਲੱਗਦਾ ਤੁਹਾਡਾ ਮੂਡ ਬਣ ਗਿਆ।
ਨਹੀਂ ਨਹੀਂ, ਕੋਈ ਨਹੀਂ।
ਨਹੀਂ ਨਹੀਂ ਕੋਈ ਨਹੀਂ, ਆਪਣਾ ਨਾਮ ਤਾਂ ਦੱਸ ਦਿਓ।
ਸਾਹਿਬ ਸਿੰਘ।
ਸਾਹਿਬ ਸਿੰਘ। ਤੁਹਾਡਾ ਨਾਮ?
ਨਵਪ੍ਰੀਤ।
ਨਵਪ੍ਰੀਤ।
ਹਾਂਜੀ।
ਨਵਪ੍ਰੀਤ। ਸਾਹਿਬ ਸਿੰਘ ਤੇ ਨਵਪ੍ਰੀਤ ਸਾਡੇ ਨਾਲ, ਪਰ ਉਹ ਗੱਲ ਨਹੀਂ ਕਰਨਗੇ ਕਿਉਂਕਿ ਉਹ ਸੰਗਦੇ ਨੇ।
ਫੁੱਲ ਪਾਏ ਤੂੰ ਸਰਾਣੇ ਉੱਤੇ ਸੋਹਣੀਏ, ਦਸੁੱਤੀ ਦੀ ਕਢਾਈ ਕਰਕੇ, ਕਢਾਈ ਕਰਕੇ। ਸਾਰੇ ਦਿਨ ਦਾ ਥਕੇਵਾ ਮੇਰਾ ਲੱਥ ਜੇ, ਸਰਾਣੇ ਉੱਤੇ ਸਿਰ ਧਰ ਕੇ, ਸਿਰ ਧਰ ਕੇ।
ਚਾਂਦੀ ਦੀਆਂ ਲੈ ਦੇ ਝਾਂਜਰਾਂ ਵੇ ਮੇਰੇ ਸੋਹਣਿਆ, ਮੈਂ ਛਮ ਛਮ ਨੱਚਦੀ ਫਿਰਾਂ। ਚਾਂਦੀ ਦੀਆਂ ਲੈ ਦੇ ਝਾਂਜਰਾਂ ਵੇ ਮੇਰੇ ਰਾਂਝਣਾ, ਮੈਂ ਛਮ ਛਮ ਨੱਚਦੀ ਫਿਰਾਂ।
ਦਰਸ਼ਕੋ, ਤੁਹਾਨੂੰ ਮੈਂ ਦੱਸਦਾ ਕਿ ਇਸ ਗਾਰਡਨ ਦੇ ਵਿੱਚ ਮੈਨੂੰ ਮੇਰੀ ਇੱਕ ਸਹੇਲੀ ਵੀ ਮਿਲ ਗਈ ਹੈ ਔਰ ਇਸ ਦਾ ਨਾਮ ਹੈ ਪਰਨੀਤ। ਪਰਨੀਤ ਹੁਣ ਸਾਨੂੰ ਦੱਸੂਗੀ ਕਿ ਲਵ ਮੈਰਿਜ ਠੀਕ ਹੁੰਦੀ ਹੈ ਕਿ ਅਰੇਂਜ ਮੈਰਿਜ। ਜੀ ਪਰਨੀਤ।
ਦੇਖੋ, ਮੈਰਿਜ ਇੱਕ ਦੋ ਬੰਦਿਆਂ ਦਾ ਸਾਥ ਹੈ, ਇੱਕ ਫੈਮਲੀਜ਼ ਦਾ ਵੀ ਸਾਥ ਹੁੰਦਾ ਜਿਹੜਾ ਆਪਾਂ ਕਹਿੰਦੇ ਆ ਨਾ। ਤੇ ਮੈਰਿਜ ਚਾਹੇ ਲਵ ਹੋਵੇ ਚਾਹੇ ਅਰੇਂਜ ਹੋਵੇ, ਇੱਕ ਕੰਪੈਟੀਬਿਲਿਟੀ, ਇੱਕ ਸਟੇਬਿਲਿਟੀ, ਦੋ ਚੀਜ਼ਾਂ ਬਹੁਤ ਜ਼ਿਆਦਾ ਮੈਟਰ ਕਰਦੀਆਂ ਮੇਰੇ ਹਿਸਾਬ ਨਾਲ। ਔਰ ਸਟੇਬਿਲਿਟੀ ਦੇ ਵਿੱਚ ਵੀ ਤੁਸੀਂ ਫਾਈਨੈਂਸ਼ੀਅਲ ਸਟੇਬਿਲਿਟੀ ਵੀ ਹੋਵੇ ਤੇ ਆਪਸੀ ਸਟੇਬਿਲਿਟੀ ਵੀ ਤੁਹਾਡੇ ਦੋਨਾਂ ਦੀ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕੱਲ੍ਹ ਨੂੰ ਕੋਈ ਇੱਕ ਦੂਸਰੇ ਤੋਂ ਤੁਸੀਂ ਸ਼ੱਕ ਹੀ ਕਰਦੇ ਰਹਿ ਗਏ ਤੇ ਇੱਕ ਦੂਜੇ ਤੋਂ ਤੁਸੀਂ ਇਹੀ ਕਰਦੇ ਰਹਿ ਗਏ ਕਿ ਨਹੀਂ, ਤੂੰ ਕਿੱਥੇ ਜਾ ਰਹੀ ਹੈ, ਤੂੰ ਕੀ ਕਰ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਲਵ ਮੈਰਿਜ ਦੇ ਵਿੱਚ ਵੀ ਜੇਕਰ ਤੁਸੀਂ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਪਹਿਲਾਂ ਵੀ ਰਹਿ ਚੁੱਕੇ ਹੋ ਕਿਸੇ ਨਾਲ, ਤਾਂ ਵੀ ਤੁਹਾਨੂੰ ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ, ਇਹ ਕਲੀਅਰ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਮੈਨੂੰ ਲੱਗਦਾ ਮਹਿਸੂਸ ਹੋਣੀ ਚਾਹੀਦੀ ਹੈ। ਤੇ ਅਰੇਂਜ ਮੈਰਿਜ ਤੇ ਲਵ ਮੈਰਿਜ ਮੇਰੇ ਹਿਸਾਬ ਨਾਲ ਦੋਨੋਂ ਬਰਾਬਰੀ ਤੇ ਖੜਦੀਆਂ ਜੇ ਆਪਾਂ ਫਾਇਦੇ ਤੇ ਨੁਕਸਾਨ ਦੇਖੀਏ ਤਾਂ। ਤੇ ਮੈਂ ਪ੍ਰੈਫਰੈਂਸ ਤਾਂ ਕਿਸੇ ਨੂੰ ਨਹੀਂ ਦਾਂਗੀ, ਵਿਆਹ ਤਾਂ ਦੇਖੋ ਵਿਆਹ ਹੈ, ਤੁਸੀਂ ਕਰਾਓ, ਪਰ ਇਹ ਯਾਦ ਰੱਖੋ ਕਿ ਗੱਲਾਂ ਖੁੱਲ੍ਹ ਕੇ ਪਹਿਲਾਂ ਕਲੀਅਰ ਕਰ ਲਓ।
ਪਰਨੀਤ, ਤੈਨੂੰ ਇੰਨੀਆਂ ਗੱਲਾਂ ਕਿੱਥੋਂ ਪਤਾ ਲੱਗ ਗਈਆਂ? ਕਿੱਥੋਂ ਹੋਇਆ ਨਾ ਐਕਸਪੀਰੀਅੰਸ?
ਬਸ ਇਹੀ ਹੈ, ਬਾਕੀ ਕੁਝ ਮੈਂ ਆਪਣੇ ਪੇਰੈਂਟਸ ਨੂੰ ਦੇਖ ਦੇਖ ਕੇ ਉਹਨਾਂ ਦੀ ਮੈਰਿਜ ਦੇ ਵਿੱਚੋਂ ਵੀ ਬਹੁਤ ਸਾਰੀ ਇੱਦਾਂ ਦੀਆਂ ਗੱਲਾਂ ਸਿੱਖੀਆਂ ਜੋ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਕੱਲ੍ਹ ਨੂੰ ਜਦੋਂ ਮੈਰਿਜ ਕਰਾਵਾਂਗੀ ਤੇ ਉਹ ਮੇਰੇ ਕੰਮ ਆਉਣ ਵਾਲੀਆਂ ਹੈਗੀਆਂ। ਇਸ ਲਈ ਬਸ ਇਹ ਗੱਲਾਂ ਵੀ ਆ ਗਈਆਂ, ਥੋੜ੍ਹਾ ਫੈਮਲੀਜ਼ ਦੇ ਵਿੱਚ ਐਕਸਪੀਰੀਅੰਸ ਦੇਖ ਦੇਖ ਕੇ ਆ ਜਾਂਦਾ ਬੰਦੇ ਨੂੰ।
ਸੋ ਦਰਸ਼ਕੋ, ਤੁਸੀਂ ਦੇਖਿਆ ਕਿ ਮੇਰੀ ਸਹੇਲੀ ਕਿੰਨੀ ਸਿਆਣੀ ਹੈ।
ਨੱਚ ਨੱਚ ਗਿੱਧੇ ਚ ਲਿਆਈ ਜਾਵੇਂ ਨੇਰੀਆਂ, ਨੱਚ ਨੱਚ ਗਿੱਧੇ ਚ ਲਿਆਈ ਜਾਵੇਂ ਨੇਰੀਆਂ, ਓ ਮੇਲ ਨਾਨਕਾ ਵੀ ਗੱਲਾਂ ਕਰਦਾ ਏ ਤੇਰੀਆਂ, ਓ ਮੇਲ ਨਾਨਕਾ ਵੀ ਗੱਲਾਂ ਕਰਦਾ ਏ ਤੇਰੀਆਂ। ਨੱਚ ਨੱਚ ਗਿੱਧੇ ਚ ਲਿਆਈ ਜਾਵੇਂ ਨੇਰੀਆਂ, ਓ ਮੇਲ ਨਾਨਕਾ ਵੀ ਗੱਲਾਂ ਕਰਦਾ ਏ ਤੇਰੀਆਂ। ਬੈਠ ਕੇ ਬਨੇਰਿਆਂ ਤੇ ਗੱਭਰੂ ਕੁਆਰੇ, ਬੈਠ ਕੇ ਬਨੇਰਿਆਂ ਤੇ ਗੱਭਰੂ ਕੁਆਰੇ, ਗਿਣਦੇ ਨੇ ਕੱਲੇ ਕੱਲੇ ਤੇਰੇ ਠੁਮਕੇ, ਤੇਰੇ ਠੁਮਕੇ। ਨੱਚਦੀ ਦੇ ਲੱਕ ਦੇ ਹੁਲਾਰਿਆਂ ਦੇ ਨਾਲ ਨਾਲ ਨੱਚਦੇ ਨੇ ਕੰਨਾਂ ਵਾਲੇ, ਨੱਚਦੀ ਦੇ ਲੱਕ ਦੇ ਹੁਲਾਰਿਆਂ ਦੇ ਨਾਲ ਨਾਲ ਨੱਚਦੇ ਨੇ ਕੰਨਾਂ ਵਾਲੇ ਝੁਮਕੇ। ਨੱਚਦੀ ਦੇ ਲੱਕ ਦੇ ਹੁਲਾਰਿਆਂ ਦੇ ਨਾਲ ਨਾਲ ਨੱਚਦੇ ਨੇ ਕੰਨਾਂ ਵਾਲੇ ਝੁਮਕੇ। ਨੱਚਦੀ ਦੇ ਲੱਕ ਦੇ ਹੁਲਾਰਿਆਂ ਦੇ ਨਾਲ ਨਾਲ ਨੱਚਦੇ ਨੇ ਕੰਨਾਂ ਵਾਲੇ।
ਹੈਲੋ ਜੀ।
ਹੈਲੋ।
ਜੀ, ਅਸੀਂ ddpunjabi ਤੋਂ ਔਰ ਜਾਣਨਾ ਇਹ ਚਾਹਾਂਗੇ ਕਿ ਲਵ ਮੈਰਿਜ ਚੰਗੀ ਹੁੰਦੀ ਹੈ ਕਿ ਅਰੇਂਜ? ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਸਿੱਧੂ ਹੈ। ਮੈਂ ਜੀ, ਮੈਂ ਪੇਸ਼ੇ ਤੋਂ ਡੈਂਟਲ ਸਰਜਨ ਹਾਂ।
ਅੱਛਾ, ਡਾਕਟਰ ਸਾਹਿਬ ਹੋ। ਅਰੇ ਵਾਹ, ਕੀ ਬਾਤ ਹੈ। ਸਾਨੂੰ ਦਰਸ਼ਕੋ ਜ਼ਿਆਦਾ ਵਧੀਆ ਦੱਸ ਸਕਦੇ ਨੇ ਕਿਉਂਕਿ ਦੰਦਾਂ ਦੀ ਸੰਭਾਲ ਜਿਹੜੀ ਹੈ ਵਿਆਹ ਦੇ ਵਿੱਚ ਉਹ ਵੀ ਬਹੁਤ ਜ਼ਰੂਰੀ ਹੁੰਦੀ ਹੈ, ਤੇ ਇਹੀ ਅਸੀਂ ਪੁੱਛਦੇ ਪਏ ਹਾਂ ਕਿ ਲਵ ਮੈਰਿਜ ਚੰਗੀ ਹੈ ਕਿ ਅਰੇਂਜ ਮੈਰਿਜ, ਕਿਹਦੇ 'ਚ ਦੰਦ ਬਚ ਜਾਂਦੇ ਨੇ?
ਮੈਂ ਕਹੂੰਗਾ ਦੰਦਾਂ ਦੀ ਸੰਭਾਲ ਵਿਆਹ ਤੋਂ ਬਾਅਦ ਜ਼ਿਆਦਾ ਜ਼ਰੂਰੀ ਹੈ। ਇਹ ਹੈ ਵੀ ਦੰਦ ਟੁੱਟਦੇ ਕਿੰਦੇ 'ਚ ਹੈ ਤੇ ਬਚਦੇ ਕਿੰਦੇ 'ਚ ਹੈ। ਮੇਰੇ ਹਿਸਾਬ ਨਾਲ ਅਰੇਂਜ ਮੈਰਿਜ ਵੀ ਬਹੁਤ ਜ਼ਿਆਦਾ ਅੱਛੀ ਹੈ, ਦੋਨੋਂ ਆਪਦੀ ਆਪਦੀ ਜਗ੍ਹਾ ਤੇ ਅੱਛੀਆਂ ਨੇ। ਇਹ ਹੁੰਦਾ ਵੀ ਸਾਨੂੰ ਆਪਦੇ ਪਾਰਟਨਰ ਨੂੰ ਸਮਝਣਾ, ਪਾਰਟਨਰ ਨੂੰ ਉਹਨਾਂ ਦੀਆਂ ਇੱਛਾਵਾਂ ਤੇ ਆਪਣੇ ਆਪ ਨੂੰ ਉਸ ਚੀਜ਼ 'ਚ ਢਲਣਾ ਆਉਣਾ ਚਾਹੀਦਾ ਹੈ। ਲਵ ਮੈਰਿਜ ਦੇ ਵਿੱਚ ਵੀ ਮਤਲਬ ਬਹੁਤ ਸਾਰੇ ਇਹੋ ਜਿਹੇ ਕਪਲਸ ਦੇਖੇ ਨੇ ਜਿਹਦੇ ਵਿੱਚ ਲਵ ਮੈਰਿਜ ਵੀ ਬਹੁਤ ਜ਼ਿਆਦਾ ਸਕਸੈਸਫੁਲ ਹੁੰਦੀਆਂ ਨੇ। ਮੇਰੀ ਆਪਣੀ ਖੁਦ ਹੀ ਅਰੇਂਜ ਮੈਰਿਜ ਹੈ, ਆਊਟ ਆਫ ਰਿਲੀਜਨ ਹੈ, ਆਊਟ ਆਫ ਕਾਸਟ ਹੈ, ਸਾਰਾ ਕੁਝ ਹੈ, ਲੇਕਿਨ ਸਾਡਾ ਜਿਹੜਾ ਆਪਦਾ ਸਾਡਾ ਅਸੀਂ ਕਪਲ ਹਾਂ, ਸਾਡਾ ਇੰਨੀ ਕੁ ਅੰਡਰਸਟੈਂਡਿੰਗ ਪਰਮਾਤਮਾ ਦੀ ਕਿਰਪਾ ਨਾਲ ਬਣੀ ਹੋਈ ਹੈ ਵੀ ਸਾਨੂੰ ਲੋਕ ਕਹਿੰਦੇ ਵੀ ਤੁਹਾਡੀ ਲਵ ਮੈਰਿਜ ਹੈ, ਤੇ ਬਟ ਇਹ ਨਹੀਂ ਹੈ ਵੀ ਅਸੀਂ ਲੜਦੇ ਨਹੀਂ ਹੈ, ਲੜਦੇ ਵੀ ਹਾਂ, ਪਿਆਰ ਵੀ ਹੈ, ਅੰਡਰਸਟੈਂਡਿੰਗ ਵੀ ਹੈ। ਪਿਆਰ ਵੀ ਉੱਥੇ ਹੁੰਦਾ ਜਿੱਥੇ ਲੜਾਈ ਹੁੰਦੀ ਹੈ, ਤੇ ਲੜਾਈ ਉੱਥੇ ਹੁੰਦੀ ਹੈ ਜਦੋਂ ਕਦੋਂ ਚਾਰ ਭਾਂਡੇ ਹੈ ਤਾਂ ਖੜਕਣੇ ਹੈ। ਇੱਕ ਦੂਜੇ ਨੂੰ ਸਮਝਣਾ, ਕਿਤੇ ਸਾਨੂੰ ਆਪ ਵੀ ਢਲਣਾ ਚਾਹੀਦਾ ਹੈ ਮੌਕੇ ਦੇ ਹਿਸਾਬ ਨਾਲ, ਕਿਤੇ ਜਿੱਥੇ ਤੁਹਾਡੀ ਲੋੜ ਲੱਗਦੀ ਹੈ ਵੀ ਤੁਹਾਨੂੰ ਇੱਥੇ ਸੁਪੀਰੀਅਰ ਹੋਣਾ ਬਣਦਾ ਹੈ ਜਾਂ ਕਿਤੇ ਹੈ, ਤੇ ਉਹ ਆਪਦੇ ਹਿਸਾਬ ਨਾਲ ਤੁਹਾਨੂੰ ਕਿਤੇ ਉੱਪਰ ਵੀ ਜਾਣਾ ਪੈਂਦਾ ਹੈ, ਕਿਤੇ ਨੀਵੇਂ ਵੀ ਹੋਣਾ ਪੈਂਦਾ ਹੈ। ਇਹ ਸਮੇਂ-ਸਮੇਂ ਦੀ ਗੱਲ ਹੈ। ਤੁਸੀਂ ਅਗਰ ਫਲੈਕਸੀਬਲ ਨਹੀਂ ਹੋਵੋਗੇ ਤਾਂ ਉਹ ਕੋਈ ਵੀ ਰਿਸ਼ਤਾ ਹੈ, ਚਾਹੇ ਉਹ ਦੋ ਭੈਣ ਭਰਾਵਾਂ ਦਾ ਹੈ, ਦੋ ਭਰਾਵਾਂ ਦਾ ਹੈ, ਹਸਬੈਂਡ ਵਾਈਫ ਦਾ ਹੈ, ਪੇਰੈਂਟਸ ਨਾਲ ਹੈ, ਅਗਰ ਤੁਸੀਂ ਫਲੈਕਸੀਬਲ ਨਹੀਂ ਹੋਵੋਗੇ ਤਾਂ ਉਹ ਰਿਸ਼ਤਾ ਨਿਭੇਗਾ ਨਹੀਂ। ਰਿਸ਼ਤਾ ਨਿਭਾਉਣ ਦੇ ਲਈ ਸਾਨੂੰ ਮਤਲਬ ਫਲੈਕਸੀਬਲ ਹੋਣਾ ਜ਼ਰੂਰੀ ਹੈ ਜੀ।
ਜੀ ਜੀ ਦਰਸ਼ਕੋ, ਇਹਨਾਂ ਨੇ ਫਲੈਕਸੀਬਿਲਿਟੀ ਦੀ ਗੱਲ ਕੀਤੀ ਹੈ ਕਿ ਫਲੈਕਸੀਬਿਲਿਟੀ ਹੋਣੀ ਬਹੁਤ ਜ਼ਰੂਰੀ ਹੈ, ਤੇ ਤੁਸੀਂ ਕਿਹਾ ਕਿ ਤੁਹਾਡੀ ਹੈ ਤਾਂ ਅਰੇਂਜ ਮੈਰਿਜ, ਪਰ ਲੋਕ ਕਹਿੰਦੇ ਨੇ ਕਿਤੇ ਲਵ ਮੈਰਿਜ ਤਾਂ ਨਹੀਂ, ਇੰਨਾ ਜ਼ਿਆਦਾ ਪਿਆਰ ਕਿਉਂ ਬਣਿਆ ਹੋਇਆ?
ਬਿਲਕੁਲ ਜੀ।
ਅਸੀਂ ਮੈਡਮ ਤੋਂ ਪੁੱਛਾਂਗੇ ਕਿਉਂਕਿ ਤੁਹਾਡੇ ਦੰਦ ਵੀ ਚਮਕਦਾਰ ਨੇ।
ਮੈਂ ਇੱਕ <laughs> ਦੰਦ ਮੇਰੇ ਬਚੇ ਹੋਏ ਨੇ ਅਜੇ ਤੱਕ।
ਅਸੀਂ
ਮੈਂ ਅੱਜ ਸਵੇਰ ਦਾ ਹੀ ਸ਼ੇਅਰ ਕਰਨਾ ਚਾਹੂੰਗਾ ਕਿੱਸਾ।
ਜੀ
ਦਸ ਸਾਲ ਹੋ ਚੁੱਕੇ ਸਾਡੀ ਮੈਰਿਜ ਨੂੰ। ਮਾਰਨਿੰਗ ਹੀ ਮੈਨੂੰ ਮੇਰੇ ਫਰੈਂਡਸ ਨੇ ਕਿਸੇ ਨੇ ਕੰਪਲੀਮੈਂਟ ਦਿੱਤਾ, ਉਹ ਕਹਿੰਦਾ ਤੁਹਾਡੀ ਲਵ ਮੈਰਿਜ ਹੈ। ਮੈਂ ਕਿਹਾ, ਮਤਲਬ ਮੇਰੇ ਤੋਂ ਕਾਫੀ ਉਮਰ 'ਚ ਵੱਡੇ ਸੀ, ਕਿ ਮੈਂ ਕਿਹਾ ਵੀਰ ਜੀ ਨਹੀਂ, ਸਾਡੀ ਪਿਓਰਲੀ ਅਰੇਂਜ ਮੈਰਿਜ ਹੈ। ਉਹ ਕਹਿੰਦਾ ਨਹੀਂ ਮੰਨਦੇ, ਕਹਿੰਦੇ ਡਾਕਟਰ ਤੂੰ ਝੂਠ ਬੋਲਦਾ ਹੈ। ਤੇ ਉਹ ਪਰਮਾਤਮਾ ਦੀ ਕਿਰਪਾ ਨਾਲ ਸਾਡਾ ਪਿਆਰ ਬਣਿਆ ਹੋਇਆ ਤੇ ਮੈਂ ਚਾਹੂੰਗਾ ਵੀ ਬਣਿਆ ਰਹੇ। ਤੇ ਧੰਨਵਾਦ ਜੀ।
ਕੀ ਬਾਤ ਹੈ, ਬਣਿਆ ਰਹੇ ਇਸੇ ਤਰ੍ਹਾਂ ਤੁਹਾਡਾ ਜਿਹੜਾ ਪਿਆਰ ਹੈ ਬਰਕਰਾਰ ਰਹੇ। ਜੀ ਤੁਸੀਂ ਦੱਸੋ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਡਾਕਟਰ ਸਰੁਚੀ ਹੈ।
ਅੱਛਾ, ਇਹ ਵੀ ਡਾਕਟਰ ਨੇ।
ਜੀ।
ਡਾਕਟਰ ਕੋ ਡਾਕਟਰ ਮਿਲੇ, ਕਰ ਕਰ ਲੰਬੇ ਹਾਥ। ਕੀ ਬਾਤ ਹੈ ਜੀ। ਜੀ ਤੁਸੀਂ ਕੀ ਕਹਿਣਾ ਚਾਹੋਗੇ, ਸੱਚ ਕਹਿ ਰਹੇ ਨੇ?
ਹਾਂ ਹਾਂਜੀ, ਬਿਲਕੁਲ ਸੱਚ ਕਹਿ ਰਹੇ ਨੇ। ਤੇ ਮੇਰਾ ਤਾਂ ਇਹ ਮੰਨਣਾ ਹੈਗਾ ਕਿ ਮੈਰਿਜ ਕੋਈ ਵੀ ਇੱਕ ਇੱਦਾਂ ਦਾ ਬੌਂਡ ਹੋਣਾ ਚਾਹੀਦਾ ਜਿਹਦੇ 'ਚ ਕੁਛ ਲੁਕਿਆ ਨਹੀਂ ਹੋਣਾ ਚਾਹੀਦਾ। ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ ਜਿਹੜੀ ਤੁਸੀਂ ਮੂੰਹ 'ਤੇ ਕਰ ਨਾ ਸਕੋ। ਜਿੱਥੇ ਤੁਹਾਡੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਨਾ, ਉੱਥੇ ਤੁਹਾਡਾ ਜ਼ਰੂਰ ਕਿਤੇ ਨਾ ਕਿਤੇ ਨਾ ਬ੍ਰੇਕ ਲੱਗਦੀ ਲੱਗਦੀ ਹੈ। ਔਰ ਇਹੀ ਕਾਰਨ ਹੈ ਕਿ ਅੱਜ ਕੱਲ੍ਹ ਜਿਹੜੀਆਂ ਮੈਰਿਜਿਸ ਉਹਨਾਂ 'ਚ ਸੈਪਰੇਸ਼ਨ ਹੋ ਰਹੀ ਹੈ, ਕਿਉਂਕਿ ਜਿਹੜੀਆਂ ਕੁੜੀਆਂ ਉਹ ਆਪਣੇ ਪੇਕਿਆਂ ਦੀ ਗੱਲ ਨਹੀਂ ਦੱਸ ਸਕਦੀਆਂ, ਮੁੰਡਾ ਆਪਦੀਆਂ ਗੱਲਾਂ ਲੁਕੋਈ ਜਾਂਦਾ। ਇੱਦਾਂ ਦੀ ਕਿਹੜੀ ਗੱਲ ਹੈ ਜੋ ਤੁਸੀਂ ਵਿਆਹ ਕਰਾ ਲਿਆ ਹੈ ਅਤੇ ਤੁਹਾਡੀਆਂ ਹਰ ਚੀਜ਼ ਜਿਹੜੀ ਹੈਗੀ ਉਹ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਸਾਂਝੀ ਹੋਣੀ ਚਾਹੀਦੀ ਹੈ, ਬਿਲਕੁਲ ਟਰਾਂਸਪੇਰੈਂਟ, ਠੀਕ ਹੈ।
ਯਾਨੀ ਰਿਸ਼ਤਾ ਟਰਾਂਸਪੇਰੈਂਟ ਹੋਵੇ।
ਕਹਿੰਦੇ ਹੁੰਦੇ ਦੋ ਸਰੀਰ ਇੱਕ ਆਤਮਾ, ਉਹ ਵਾਲਾ ਹਿਸਾਬ ਹੁੰਦਾ ਤਾਂ ਹੀ ਸਹੀ ਜ਼ਿੰਦਗੀ ਚੱਲਦੀ। ਦੇਖੋ, ਸਾਡੀ ਸਾਨੂੰ ਦੇਖ ਕੇ ਹੀ ਸਾਡੇ ਬੱਚਿਆਂ ਨੇ ਸਿੱਖਣਾ।
ਮੈਨੂੰ ਲੱਗਦਾ ਹੈ ਕਿ ਸਾਨੂੰ ਉਹਨਾਂ ਦਾ ਰੋਲ ਮਾਡਲ ਇੱਦਾਂ ਹੀ ਬਣਨਾ ਚਾਹੀਦਾ ਕਿ ਬੱਚੇ ਵੀ ਕਹਿਣ ਕਿ ਹਾਂ, ਇੱਦਾਂ ਦੇ ਰਿਸ਼ਤੇ ਨਿਭਾਉਣੇ ਆਉਣੇ ਚਾਹੀਦੇ ਆ।
ਜੀ ਦਰਸ਼ਕੋ, ਸਾਨੂੰ ਤਾਂ ਇੱਥੇ ਬਹੁਤ ਚੰਗਾ ਲੱਗ ਰਿਹਾ, ਸਾਡੀ ਪੂਰੀ ਟੀਮ ਇੰਜੋਏ ਕਰ ਰਹੀ ਹੈ। ਇੱਥੇ ਕੋਈ ਖੜੇ ਨੇ ਜਿਹੜੇ ਕਿ ਫੋਨ ਚਲਾ ਰਹੇ ਨੇ, ਥੋੜਾ ਜਿਹਾ ਡਿਸਟਰਬ ਕਰਦੇ ਹਾਂ ਅਸੀਂ ਉਹਨਾਂ ਨੂੰ। ਜੀ ਨਮਸਕਾਰ।
ਨਮਸਕਾਰ ਜੀ।
ਜੇ ਤੁਸੀਂ ਆਪਣਾ ਫੋਨ ਦੇਖ ਲਿਆ ਤੇ ਅਸੀਂ ਤੁਹਾਡੇ ਨਾਲ ਗੱਲ ਕਰੀਏ?
ਬਿਲਕੁਲ ਜੀ।
ਆਪਣਾ ਨਾਮ ਦੱਸੋ।
ਡਾਕਟਰ ਆਤਮਜੀਤ ਸਿੰਘ।
ਅੱਛਾ, ਸਾਨੂੰ ਡਾਕਟਰ ਬਹੁਤ ਮਿਲ ਰਹੇ ਨੇ ਇਸ ਗਾਰਡਨ ਦੇ ਵਿੱਚ, ਇੱਥੇ ਇੰਨੇ ਜ਼ਿਆਦਾ ਡਾਕਟਰਸ ਕਿਉਂ ਆਉਂਦੇ ਨੇ?
ਉਹ ਹੈਲਥ ਕੌਨਸ਼ੀਅਸ ਹੁੰਦੇ ਨੇ ਨਾ, ਤਾਂ ਉਹਨਾਂ ਨੂੰ ਹੁੰਦਾ ਕਿ ਵੀ ਚਲੋ ਆਪਾਂ ਥੋੜ੍ਹੀ ਜਿਹੀ ਸੈਰ ਕਰ ਲਈਏ, ਜਦੋਂ ਵੀ ਮੌਕਾ ਚੁਰਾ ਲੈਂਦੇ ਆ ਫਿਰ।
ਅੱਛਾ ਜੀ, ਮੌਕਾ ਚੁਰਾ ਲੈਂਦੇ। ਤੁਸੀਂ ਵੀ ਸੈਰ ਕਰ ਰਹੇ ਹੋ ਇੱਥੇ?
ਹਾਂਜੀ ਹਾਂਜੀ।
ਸੋ ddpunjabi ਦੀ ਟੀਮ ਹੈ ਔਰ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹਾਂਗੇ ਕਿ ਲਵ ਮੈਰਿਜ ਠੀਕ ਹੁੰਦੀ ਹੈ ਕਿ ਅਰੇਂਜ ਮੈਰਿਜ ਠੀਕ ਹੁੰਦੀ ਹੈ?
ਜੀ ਜ਼ਰੂਰ। ਦੇਖੋ, ਤੁਸੀਂ ਮੈਨੂੰ ਪੁੱਛੋਗੇ ਤਾਂ ਮੇਰੇ ਹਿਸਾਬ ਨਾਲ ਤਾਂ ਲਵ ਮੈਰਿਜ ਨਾਮ ਦੀ ਕੋਈ ਚੀਜ਼ ਹੀ ਨਹੀਂ ਰੱਖੀ। ਮੈਂ ਤਾਂ ਮੈਂ ਤਾਂ ਰੱਖਦੇ ਹਾਂ ਉਹਨੂੰ ਚੋਇਸ ਮੈਰਿਜ। ਹੁਣੇ ਹੀ ਮੇਰਾ ਇੱਕ ਸਟਾਫ ਮੈਂਬਰ ਸੀਗਾ ਤੇ ਉਹਦਾ ਕੱਲ੍ਹ ਹੀ ਵਿਆਹ ਹੋਇਆ ਤੇ ਉਹਨੇ ਪਾਇਆ ਹੋਇਆ ਸੀਗਾ, ਤੇ ਮੈਂ ਉਸਨੂੰ ਜਦੋਂ ਕਾਲ ਕੀਤੀ, ਵਧਾਈਆਂ ਦਿੱਤੀਆਂ, ਉਹ ਕਹਿੰਦੇ ਮੇਰੀ ਲਵ ਮੈਰਿਜ ਹੋਈ।
ਅੱਛਾ ਜੀ।
ਕਹਿੰਦੇ, ਮੈਂ ਉਹਨੂੰ ਫਿਰ ਦੱਸਿਆ, ਮੈਂ ਕਿ ਲਵ ਮੈਰਿਜ ਨਹੀਂ, ਇਹਨੂੰ ਚੋਇਸ ਮੈਰਿਜ ਕਹਿੰਦੇ ਆ।
ਅੱਛਾ ਜੀ।
ਤੇ choice marriage is always better. ਔਰ ਡੈਫੀਨੇਟਲੀ ਹਾਂ, ਅਰੇਂਜ ਮੈਰਿਜ ਦੇ ਆਪਣੇ ਪ੍ਰੋਸ ਐਂਡ ਕੌਨਸ ਹੋ ਰਹੇ ਆ। ਅਰੇਂਜ ਮੈਰਿਜ ਕਰਕੇ ਅਗਰ ਲਵ ਹੋ ਜਾਏ, ਉਹਦੇ ਵਰਗੀ ਵੀ ਕੋਈ ਚੀਜ਼ ਨਹੀਂ ਹੈਗੀ।
ਜੀ, ਅਰੇਂਜ ਮੈਰਿਜ ਤੋਂ ਬਾਅਦ ਜਿਹੜਾ ਲਵ ਹੁੰਦਾ ਉਹਦੇ ਵਰਗੀ ਕੋਈ ਚੀਜ਼ ਨਹੀਂ। ਪਰ ਇੱਕ ਗੀਤ ਜਿਹੜਾ ਨਾ, ਸਾਨੂੰ ਕਿਉਂ ਇੱਦਾਂ ਲੱਗ ਰਿਹਾ ਕਿ ਤੁਸੀਂ ਗੁੰਗੁਣਾਉਂਦੇ ਵੀ, ਕਿਉਂਕਿ ਅਸੀਂ ਦੇਖਿਆ ਕਿ ਤੁਸੀਂ ਜਦੋਂ ਆ ਰਹੇ ਸੀ ਕੁਝ ਗੁੰਗੁਣਾ ਰਹੇ ਸੀ, ਤੇ ਜੇ ਗੁੰਗੁਣਾਉਂਦੇ ਹੋ ਤਾਂ ਮਤਲਬ ਗੀਤ ਵੀ ਗਾਉਂਦੇ ਹੋ।
ਤੁਸੀਂ ਤੁਸੀਂ ਲੱਗਦਾ ਮਨ ਦੀ ਗੱਲਾਂ ਤਾੜ ਲੈਂਦੇ ਹੋ। ਵੈਸੇ ਵੀ ਬੰਦਾ ਜਦੋਂ ਸੈਰ ਕਰਦਾ, ਖੁਸ਼ ਹੁੰਦਾ, ਤਾਂ ਥੋੜ੍ਹਾ ਜਿਹਾ ਅੰਦਰੋਂ ਗੀਤ ਨਿਕਲ ਹੀ ਆਉਂਦੇ ਨੇ।
ਖੁਸ਼ ਤਾਂ ਹੁਣ ਵੀ ਤੁਸੀਂ ਲੱਗ ਰਹੇ ਹੋ ਸਾਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਫਿਰ ਕੋਈ ਗੀਤ ਨਿਕਲ ਰਿਹਾ ਅੰਦਰੋਂ?
ਹਾਂਜੀ, ਬਿਲਕੁਲ ਨਿਕਲ ਰਿਹਾ। ਔਰ ਬਹੁਤ ਹੀ ਦੇਖੋ, ਮੌਸਮ ਵੀ ਉੱਦਾਂ ਦਾ ਹੈ ਤੇ ਉੱਦਾਂ ਦਾ ਹੀ ਗੀਤ ਤੁਹਾਨੂੰ ਸੁਣਾ ਦਿੰਦੇ ਆ। तुझे देखा तो ये जाना सनम, प्यार होता है दीवाना सनम, अब यहाँ से कहाँ जाएं हम, तेरी बाहों में मर जाएं हम, तुझे देखा तो ये जाना सनम।
ਦਰਸ਼ਕੋ, ਇਸ ਤੋਂ ਵਧੀਆ ਕੀ ਗੱਲ ਹੋ ਸਕਦੀ ਹੈ ਕਿ ਇੰਨਾ ਪਿਆਰਾ ਗਾਰਡਨ ਹੈ ਕਿ ਇੱਥੇ ਡਾਕਟਰਸ ਵੀ ਆ ਕੇ ਸ਼ਾਹਰੁਖ ਖਾਨ ਬਣੇ ਹੋਏ ਨੇ। ਇਹਨਾਂ ਨੇ ਸਾਨੂੰ ਬੜਾ ਪਿਆਰਾ ਗੀਤ ਸੁਣਾਇਆ ਕਿ ਤੁਝੇ ਦੇਖਾ ਤੁਝੇ ਜਾਣਾ ਸਨਮ। ਡਾਕਟਰ ਸਾਹਿਬ, ਹੋਰ ਤੁਸੀਂ ਇਸ ਗਾਰਡਨ ਦੇ ਬਾਰੇ ਕੀ ਦੱਸਣਾ ਚਾਹੋਗੇ ਸਾਨੂੰ?
ਇਹ ਗਾਰਡਨ, ਜਿਵੇਂ ਆਪਾਂ ਲੁਧਿਆਣੇ ਦੀ ਗੱਲ ਕਰੀਏ ਤੇ ਇੱਕ ਰੱਖ ਬਾਗ ਔਰ ਰੋਜ਼ ਗਾਰਡਨ, ਇਹ ਸਾਡੇ ਕਹਿੰਦੇ ਨੋਜ਼ ਆਫ the city, ਵੀ ਸਾਡੇ ਸ਼ਹਿਰ ਦੀ ਨੱਕ ਹੈਗੇ, ਔਰ ਬਹੁਤ ਲੋਕ ਆਉਂਦੇ ਆ ਇੱਥੇ ਆਪਣਾ ਸੈਰ ਕਰਨ ਆਉਂਦੇ ਆ। ਔਰ ਇੱਕ ਐਡਮਿਨਿਸਟ੍ਰੇਸ਼ਨ ਨੂੰ ਵੀ ਮੈਂ ਸਲਾਹ ਦਊਂਗਾ ਕਿ ਇਸ ਨੂੰ ਹੋਰ ਅੱਛੀ ਤਰੀਕੇ ਨਾਲ ਇਹਨੂੰ ਰੱਖ ਰਖਾਵ 'ਤੇ ਵੀ ਧਿਆਨ ਦਿੱਤਾ ਜਾਵੇ।
ਜੀ, ਤੇ ਤੁਸੀਂ ਇਕੱਲੇ ਹੀ ਆਉਂਦੇ ਹੋ ਹਮੇਸ਼ਾ ਕਿ ਨਾਲ ਲੈ ਕੇ ਵੀ ਆਉਂਦੇ ਹੋ ਫੈਮਿਲੀ?
ਹਾਂਜੀ, ਫੈਮਿਲੀ ਵੀ ਆਉਂਦੀ ਹੈ ਔਰ ਅਕਸਰ ਆਉਂਦੇ ਆ। ਅਸੀਂ ਬਹੁਤ ਸਾਰੇ ਪ੍ਰੋਗਰਾਮਸ ਹੁੰਦੇ ਨੇ ਸਾਡੇ, ਅਸੀਂ ਬਹੁਤ ਸਾਰੀ ਐਨ ਜੀ ਓਜ਼ ਨਾਲ ਜੁੜੇ ਹੋਏ ਹਾਂ, ਬਹੁਤ ਸਾਰੀ ਸੰਸਥਾਵਾਂ ਨਾਲ ਜੁੜੇ ਹਾਂ, ਤੇ ਅਕਸਰ ਪ੍ਰੋਗਰਾਮਸ ਹੁੰਦੇ ਰਹਿੰਦੇ ਆ ਔਰ ਅਸੀਂ ਇਹ ਪ੍ਰੋਗਰਾਮਸ ਵੀ ਇੱਥੇ ਗਾਰਡਨਸ ਵਿੱਚ ਅਰੇਂਜ ਕਰਦੇ ਹਾਂ, ਸੋਸ਼ਲ ਅਵੇਅਰਨੈਸ ਤੋਂ ਲੈ ਕੇ ਹਰ ਇੱਕ ਚੀਜ਼ ਦੇ। ਹਾਂਜੀ।
ਹੋ ਜਿਹੜਾ ਚੁੱਪ-ਚਾਪ ਰਹਿੰਦਾ ਸੀ, ਕੁਝ ਦੱਸਦਾ ਨਾ ਕਹਿੰਦਾ ਸੀ। ਹੋ ਜਿਹੜਾ ਚੁੱਪ-ਚਾਪ ਰਹਿੰਦਾ, ਕੁਝ ਦੱਸਦਾ ਨਾ ਕਹਿੰਦਾ, ਅੱਜ ਦਿਲ ਦੀ ਉਹ ਕਹਿ ਗਿਆ ਨੀ ਸੰਗ ਬਣ ਕੇ।
ਦਿਲ ਦੀ ਉਹ ਕਹਿ ਗਿਆ ਨੀ ਸੰਗ ਬਣ ਕੇ, ਵੱਜਾ ਤੁਣਕਾ ਤੁਣਕਾ ਪਿਆਰ ਦਾ ਐਸਾ, ਮੈਂ ਉੱਡ ਗਈ, ਮੈਂ ਉੱਡ ਗਈ, ਮੈਂ ਉੱਡ ਗਈ ਪਤੰਗ ਬਣ ਕੇ। ਹੋ ਵੱਜਾ ਤੁਣਕਾ ਪਿਆਰ ਦਾ ਐਸਾ, ਮੈਂ ਉੱਡ ਗਈ ਪਤੰਗ ਬਣ ਕੇ। ਹੋ ਵੱਜਾ ਤੁਣਕਾ ਪਿਆਰ ਦਾ ਐਸਾ, ਮੈਂ ਉੱਡ ਗਈ ਪਤੰਗ ਬਣ। ਨੀਲੇ ਅੰਬਰਾਂ ਤੋਂ ਮੰਗਦਾ ਉਹ ਨੀਲੀਆਂ ਉਡਾਰੀਆਂ, ਰੰਗਲੇ ਦੁਪੱਟਿਆਂ ਤੇ ਹੀਰ ਨੇ ਸ਼ਿੰਗਾਰੀਆਂ। ਹੋ ਨੀਲੇ ਅੰਬਰਾਂ ਤੋਂ ਮੰਗਦਾ ਉਹ ਨੀਲੀਆਂ ਉਡਾਰੀਆਂ, ਰੰਗਲੇ ਦੁਪੱਟਿਆਂ ਤੇ ਹੀਰ ਨੇ ਸ਼ਿੰਗਾਰੀਆਂ। ਰਾਂਝਾ ਆਣ ਮਿਲਿਆ ਮਲੰਗ ਬਣ ਕੇ, ਆਣ ਮਿਲਿਆ ਮਲੰਗ ਬਣ ਕੇ, ਵੱਜਾ ਤੁਣਕਾ ਤੁਣਕਾ ਪਿਆਰ ਦਾ ਐਸਾ, ਮੈਂ ਉੱਡ ਗਈ, ਮੈਂ ਉੱਡ ਗਈ, ਮੈਂ ਉੱਡ ਗਈ ਪਤੰਗ ਬਣ ਕੇ। ਹੋ ਵੱਜਾ ਤੁਣਕਾ ਪਿਆਰ ਦਾ ਐਸਾ, ਮੈਂ ਉੱਡ ਗਈ ਪਤੰਗ ਬਣ ਕੇ। ਹੋ ਵੱਜਾ ਤੁਣਕਾ ਪਿਆਰ ਦਾ ਐਸਾ, ਮੈਂ ਉੱਡ ਗਈ ਪਤੰਗ ਬਣ।
ਦਰਸ਼ਕੋ, ਤੁਸੀਂ ਦੇਖਿਆ ਕਿ ਲੋਕਾਂ ਨੇ ਕਿਵੇਂ ਆਪਣੇ ਆਪਣੇ ਵਿਚਾਰ ਸਾਨੂੰ ਦੱਸੇ ਨੇ। ਕਈਆਂ ਨੇ ਬੇਝਿਜਕ ਹੋ ਕੇ ਗੱਲਬਾਤ ਕੀਤੀ ਹੈ ਤੇ ਕਈ ਥੋੜ੍ਹੇ ਜਿਹੇ ਸੰਗੇ ਵੀ ਨੇ, ਪਰ ਮੋਸਟਲੀ ਸਭ ਨੇ ਦੱਸ ਦਿੱਤਾ ਹੈ ਕਿ ਉਹਨਾਂ ਨੂੰ ਅਰੇਂਜ ਮੈਰਿਜ ਚੰਗੀ ਲੱਗਦੀ ਹੈ ਕਿ ਲਵ ਮੈਰਿਜ ਚੰਗੀ ਲੱਗਦੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਊਗਾ। ਅਸੀਂ ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੀਂ ਲੋਕੇਸ਼ਨ ਦੇ ਨਾਲ, ਇੱਕ ਨਵੀਂ ਜਗ੍ਹਾ ਦੀ ਤੁਹਾਨੂੰ ਸੈਰ ਕਰਾਵਾਂਗੇ। ਤਦ ਤੱਕ ਲਈ ਤੁਸੀਂ ਇਜਾਜ਼ਤ ਦਿਓ। ਨਮਸਕਾਰ, ਸਤਿ ਸ਼੍ਰੀ ਅਕਾਲ।